ਅੱਜ ਮੈਰੀਪੁਰ ਪਿੰਡ ਵਿੱਚ ਅਸੀਂ ਅੱਖਾਂ ਦਾ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਕਿ ਅੱਖਾਂ ਦੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਤਾਂ ਹੋਏਗਾ ਹੀ ਹੋਏਗਾ, ਖਾਸ ਕਰ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਚਿੱਟਾ ਮੋਤੀਆ ਹੈ, ਜਿਹੜੀ ਕਿ ਬਲਾਈਂਡਨੈਸ ਦੀ ਸਭ ਤੋਂ ਵੱਡੀ ਕਹਿੰਦਾ ਪ੍ਰੋਬਲਮ ਹੈਗੀ ਹੈ, ਜਿਹੜੀ ਕਿ ਪ੍ਰੀਵੈਂਟੇਬਲ ਬਲਾਈਂਡਨੈਸ ਜਾਂ ਕਿਉਰੇਬਲ ਬਲਾਈਂਡਨੈਸ। ਬੈਸਟ ਟੈਕਨੀਕ ਦੇ ਨਾਲ, ਜਿਹਨੂੰ ਅਸੀਂ ਕਹਿੰਦੇ phacoemulsification with foldable I O Ls, ਉਹਦੇ ਨਾਲ ਅਸੀਂ ਮਰੀਜ਼ਾਂ ਦਾ ਆਪਰੇਸ਼ਨ ਕਰਾਂਗੇ ਔਰ ਜਿਹੜੀ ਬੈਸਟ ਸੁਵਿਧਾ ਦੇ ਨਾਲ ਸਾਰਿਆਂ ਦਾ ਆਪਰੇਸ਼ਨ ਹੋਏਗਾ, ਤਾਂ ਕਿ ਬਿਨਾਂ ਪੱਟੀ ਤੋਂ, ਬਿਨਾਂ ਟਾਂਕੇ ਤੋਂ ਪੇਸ਼ੈਂਟ ਘਰ ਜਾ ਸਕੇ ਔਰ ਬਿਨਾਂ ਐਨਕ ਤੋਂ ਉਹ। ਮੈਰੀਪੁਰ ਵਿੱਚ ਅਸੀਂ ਸੋਚ ਰਹੇ ਹਾਂ ਕਿ ਹਰ ਸਾਲ ਹੀ ਅਸੀਂ ਇੱਕ ਕੈਂਪ ਲਗਾਇਆ ਕਰਾਂਗੇ, ਜਿਹਦੇ ਨਾਲ ਕਿ ਸਾਰੇ ਮਰੀਜ਼ਾਂ ਨੂੰ ਆਰਾਮ ਮਿਲ ਸਕੇ ਔਰ ਨਿਗਾਹ ਮਿਲ ਸਕੇ ਔਰ ਚੰਗੀ ਦੁਨੀਆ ਉਹ ਦੇਖ ਸਕਣ।
ਅੱਖਾਂ ਦਾ ਕੈਂਪ ਲਾਇਆ।
ਤੁਹਾਨੂੰ ਕਿੱਦਾਂ ਲੱਗ ਰਿਹਾ ਅੱਖਾਂ ਚੈੱਕ ਕਰਾ ਕੇ?
ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਹੈ।
ਮੈਰੀਪੁਰ।
ਤੁਹਾਨੂੰ ਕਿੱਦਾਂ ਲੱਗਾ ਚੈੱਕਅਪ ਕਰਾ ਕੇ?
ਬਹੁਤ ਵਧੀਆ ਲੱਗਾ ਜੀ।
ਜਿਨ੍ਹਾਂ ਨੇ ਚੈੱਕਅਪ ਲਵਾਇਆ ਤੁਹਾਡਾ ਕੈਂਪ, ਤੁਹਾਨੂੰ ਕਿੱਦਾਂ ਲੱਗਾ? ਉਹਨਾਂ ਦਾ ਧੰਨਵਾਦ ਕਿੱਦਾਂ ਕਰੋਗੇ?
ਹਾਂ, ਉਹਨਾਂ ਦਾ ਬਹੁਤ ਬਹੁਤ ਸਾਡੇ ਕੋਲ ਉਹ ਲਫ਼ਜ਼ ਕਹਿਣ ਨੂੰ ਨਹੀਂ ਗੇ ਜਿਹੜੇ, ਉਹਨਾਂ ਦੀ ਬਹੁਤ ਕਿਰਪਾ।
ਬਹੁਤ ਵਧੀਆ ਲੱਗਾ ਸਾਨੂੰ। ਇਹਨਾਂ ਨੂੰ ਸਿਲਾਈ ਦਾ ਵੀ ਸਿਖਾਉਂਦੇ ਆ ਜੀ, ਆਪਦੇ ਕੋਲੋਂ ਖਰਚੇ ਕਰਦੇ ਸਾਰੇ। ਬਹੁਤ ਬਹੁਤ ਧੰਨਵਾਦ ਭਾਜੀ ਧਰਮ ਸਿੰਘ ਦਾ।
ਪਿੰਡ ਮੈਰੀਪੁਰ। ਅ, ਅਸੀਂ thanks ਕਰਨਾ ਚਾਹੁੰਦੇ ਹਾਂ ਸਰਦਾਰ ਧਰਮ ਸਿੰਘ ਜੀ ਦਾ। ਉਹਨਾਂ ਨੇ ਸਾਡੇ ਪਿੰਡ ਕੈਂਪ ਲਵਾਇਆ ਆਈਸ ਦਾ। ਡਾਕਟਰ ਥਿੰਦ ਨੂੰ ਬੁਲਾਇਆ ਜਲੰਧਰ ਹਸਪੀਟਲ ਤੋਂ, ਉਹ ਬਹੁਤ ਫੇਮਸ ਆ। ਆਈ ਆਈ ਚੈੱਕਅਪ ਕਰਵਾਇਆ, ਬਹੁਤ ਵਧੀਆ ਜਿੱਦਾਂ ਰਿਹਾ ਸਾਡਾ ਐਕਸਪੀਰੀਅੰਸ ਜਿੱਦਾਂ।
ਅੱਜ ਅਸੀਂ ਇੱਥੇ ਆਪਣੇ ਪਿੰਡ ਮੈਰੀਪੁਰ ਦੇ ਵਿੱਚ, ਡਿਸਟ੍ਰਿਕਟ ਕਪੂਰਥਲਾ, ਅੱਜ ਇੱਥੇ ਇਕੱਠੇ ਹੋਏ ਹਾਂ, ਜਿੱਥੇ ਕਿ ਭਾਈ ਸਾਹਿਬ ਅ, ਸਰਦਾਰ ਧਰਮ ਸਿੰਘ ਜੀ ਖਿੰਡਾ ਜੀ ਵੱਲੋਂ ਇੱਕ ਮੁਫਤ ਆਈ ਕੈਂਪ ਲਗਾਇਆ ਗਿਆ ਸੀ। ਅੱਜ ਮੈਨੂੰ ਮਾਣ ਹੈ, ਅੱਜ ਇਸ ਆਈ ਕੈਂਪ ਦੇ ਵਿੱਚ ਆ ਕੇ ਸ਼ਿਰਕਤ ਕਰਨ ਦੇ ਲਈ ਮੈਨੂੰ ਇਹਨਾਂ ਨੇ ਇਨਵਾਈਟ ਕੀਤਾ ਔਰ ਅਸੀਂ ਅੱਜ ਜੋ ਇਹ ਜੋ ਸਰਵਿਸ ਸ਼ੁਰੂਆਤ ਕੀਤੀ ਗਈ ਹੈ, ਅੱਜ ਇਹ ਆਈ ਕੈਂਪ ਤੋਂ ਸ਼ੁਰੂਆਤ ਹੋਈ ਹੈ ਔਰ ਅਸੀਂ ਅਨਾਉਂਸ ਕੀਤਾ ਹੈ ਕਿ ਬਾਈ ਫਰਵਰੀ ਨੂੰ ਅਸੀਂ ਇੱਕ ਬਹੁਤ ਵੱਡਾ ਮੈਡੀਕਲ ਕੈਂਪ, ਜਿਹਦੇ ਵਿੱਚ ਸੁਪਰ ਸਪੈਸ਼ਲਿਟੀ ਡਾਕਟਰਸ ਜਿਹੜੇ ਸੀ All India Institute of Medical Science Bathinda ਤੋਂ ਆਉਣਗੇ ਔਰ ਉਹਦੇ ਵਿੱਚ ਅਸੀਂ ਇਸ ਪਿੰਡ ਤੋਂ ਹੀ ਸ਼ੁਰੂਆਤ ਕਰਾਂਗੇ। ਔਰ ਜਿਹੜੀ ਇਹ ਮੂਵਮੈਂਟ ਹੈ, ਇਹ ਸ਼ਹੀਦ ਊਧਮ ਸਿੰਘ ਜੋ ਦੇ ਨਾਮ ਤੇ ਇੱਕ ਯੂਨੀਵਰਸਿਟੀ ਬਣਨ ਜਾ ਰਹੀ ਹੈ, ਊਧਮ ਸਿੰਘ ਸ਼ਹੀਦ Skill Development and Entrepreneurship University Punjab, ਜਿਹਦੇ ਵਿੱਚ ਮੈਨੂੰ ਇਸ ਯੂਨੀਵਰਸਿਟੀ ਦੇ ਫਾਊਂਡਰ ਚਾਂਸਲਰ ਹੋਣ ਦਾ ਮਾਣ ਮਿਲਿਆ ਹੈ। ਅਸੀਂ ਉਸ ਯੂਨੀਵਰਸਿਟੀ ਦੇ ਬੈਨਰ ਦੇ ਅੰਡਰ ਇਹ ਜੀ ਜਿਹੜੀ ਸਰਵਿਸ ਹੈ, ਅੱਜ ਮੈਰੀਪੁਰ ਤੋਂ ਸ਼ੁਰੂਆਤ ਕਰਕੇ ਅਸੀਂ ਬਾਕੀ ਪਿੰਡ ਜਿਹੜੇ ਪੰਜਾਬ ਦੇ ਨੇ, ਉੱਥੋਂ ਤੱਕ ਲੈ ਕੇ ਜਾਵਾਂਗੇ, ਸੋ that ਇਹ ਜਿਹੜੀ ਸਹੂਲਤ ਹੈ, ਇਹ ਹਰ ਪਿੰਡ ਪਿੰਡ ਤੱਕ ਪਹੁੰਚ ਸਕੇ, ਕਿਉਂਕਿ ਹੈਲਥ ਜਿਹੜੀ ਹੈ, ਆਪਾਂ ਇੰਗਲਿਸ਼ ਦੀ ਕਹਾਵਤ ਹੈ, "Health is wealth."
ਤਾਂ ਬਹੁਤ ਇੰਪੋਰਟੈਂਟ ਹੈ ਹੈਲਥ ਕੈਂਪ ਲੱਗਣੇ ਔਰ ਦਵਾਈਆਂ ਦੇ ਲੰਗਰ ਲੱਗਣੇ ਬਹੁਤ ਜ਼ਰੂਰੀ ਹੈ। ਅਸੀਂ ਅੱਜ ਦਵਾਈਆਂ ਦਾ ਲੰਗਰ ਵੀ ਜਿਹੜਾ ਆ ਅਗਲੇ ਕੈਂਪਾਂ ਦੇ ਵਿੱਚ, ਮੈਂ ਭਾਈ ਸਾਹਿਬ ਉਹਨਾਂ ਨਾਲ ਗੱਲ ਕੀਤੀ ਹੈ, ਅਸੀਂ ਇਹ ਕਰਵਾਵਾਂਗੇ। ਔਰ ਜੋ ਯੂਨੀਵਰਸਿਟੀ ਬਣਨ ਜਾ ਰਹੀ ਹੈ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਤੇ, ਇਹਦੀ ਫਾਰਮਲ ਅਨਾਉਂਸਮੈਂਟ ਪੰਜਾਬ ਸਰਕਾਰ ਵੱਲੋਂ ਉਨੱਤੀ ਅਗਸਤ ਨੂੰ ਕੀਤੀ ਗਈ ਸੀ ਔਰ ਛੱਬੀ ਦਸੰਬਰ ਦੋ ਹਜ਼ਾਰ ਆਪਾਂ ਦੇਖੀਏ ਪੱਚੀ ਨੂੰ ਹੀ ਅਸੀਂ ਕੈਂਪਸ ਜੋ ਹੈ ਇਸ ਮੈਰੀਪੁਰ ਤੋਂ ਹੀ ਆਪਾਂ ਡਿਸਟ੍ਰਿਕਟ ਕਪੂਰਥਲਾ, ਪਿੰਡ ਨਿਜ਼ਾਮਪੁਰ ਦੇ ਵਿੱਚ ਅਸੀਂ ਕੈਂਪਸ ਆਇਡੈਂਟੀਫਾਈ ਕੀਤਾ ਹੈ, ਜੋ ਕਿ ਬਿਲਟ ਅਪ ਕੈਂਪਸ ਹੈ ਔਰ ਆਪਣੀ ਕਮਿਊਨਿਟੀ ਵੱਲੋਂ ਹੀ ਉਹ ਕੈਂਪਸ ਅਰੇਂਜ ਕੀਤਾ ਗਿਆ ਹੈ। ਉਹਦੇ ਵਿੱਚ ਉਹ ਯੂਨੀਵਰਸਿਟੀ ਬਣਨ ਜਾ ਰਹੀ, ਉਹਦਾ ਵੀ ਫਾਰਮਲ ਇਨਾਗੁਰੇਸ਼ਨ ਪੰਜਾਬ ਸਰਕਾਰ ਦੇ ਸੀਨੀਅਰ ਕੈਬਨਿਟ ਮਿਨਿਸਟਰ ਸ਼੍ਰੀ ਅਮਨ ਅਰੋੜਾ ਜੀ ਵੱਲੋਂ ਕੀਤਾ ਗਿਆ ਸੀ। ਔਰ ਇਕੱਤੀ ਜੁਲਾਈ ਦੋ ਹਜ਼ਾਰ ਛੱਬੀ ਨੂੰ ਸਾਡਾ ਜੋ ਟੀਚਾ ਹੈ ਕਿ ਅਸੀਂ ਇਹ ਜੋ ਯੂਨੀਵਰਸਿਟੀ ਹੈ, ਇਹਦਾ ਪਹਿਲਾ ਸੈਸ਼ਨ ਜਿਹੜਾ ਸ਼ੁਰੂਆਤ ਕਰ ਦਈਏ। ਸੋ ਇਹ ਮਿਸ਼ਨ ਜਿਹੜਾ ਅਸੀਂ ਸ਼ੁਰੂਆਤ ਕੀਤੀ ਹੈ ਕਿ ਇੱਕ ਮੁਫਤ ਆਈ ਕੈਂਪ ਤੋਂ, ਮੈਡੀਕਲ ਕੈਂਪ ਤੋਂ, ਐਜੂਕੇਸ਼ਨ ਤੇ ਸਕਿੱਲਸ ਬੱਚਿਆਂ ਨੂੰ ਦੇ ਕੇ ਤਿਆਰ ਕੀਤਾ ਜਾਵੇ, ਸਾਡਾ ਯੂਥ ਹੈਲਦੀ ਵੀ ਹੋਵੇ, ਸਾਡਾ ਯੂਥ ਐਜੂਕੇਟਿਡ ਵੀ ਹੋਵੇ, ਹੁਨਰਮੰਦ ਵੀ ਹੋਵੇ। ਉਹ ਜੇ ਆਪਣੇ ਦੇਸ਼ 'ਚ ਨੌਕਰੀ ਕਰਨਾ ਚਾਹੁੰਦਾ, ਉਹਦੇ ਲਈ ਤਿਆਰ ਹੋਵੇ, ਜੇ ਆਪਣੇ ਦੇਸ਼ ਤੋਂ ਬਾਹਰ ਜਾ ਕੇ ਨੌਕਰੀ ਕਰਨਾ ਚਾਹੁੰਦਾ ਤਾਂ ਹੁਨਰ ਲੈ ਕੇ ਜਾਵੇ, ਜ਼ਮੀਨਾਂ ਵੇਚ ਕੇ ਨਾ ਜਾਵੇ, ਇਲੀਗਲ ਰੂਟ ਤੋਂ ਨਾ ਜਾਵੇ। ਇਹ ਯੂਨੀਵਰਸਿਟੀ ਦਾ ਮੇਨ ਫੋਕਸ ਹੈ ਕਿ ਅਸੀਂ ਤਿਆਰ ਕਰਨਾ ਆਪਣੇ ਯੂਥ ਨੂੰ ਹੈਲਥ ਦੇ ਵਾਈਸ ਵੀ ਤੇ ਐਜੂਕੇਸ਼ਨ ਵਾਈਸ ਵੀ, ਕਿ ਇੱਕ ਉਹ ਐਸਾ ਯੂਥ ਜਿਹੜਾ ਭਾਰਤ ਨੂੰ, ਆਪਣੇ ਦੇਸ਼ ਨੂੰ, ਆਪਣੀ ਸਟੇਟ ਨੂੰ ਅੱਗੇ ਲੈ ਕੇ ਜਾ ਸਕੇ। ਮੈਂ ਬਹੁਤ ਵਧਾਈ ਦਿੰਦਾ ਸਰਦਾਰ ਧਰਮ ਸਿੰਘ ਜੀ ਹੁਣਾਂ ਨੂੰ ਇਹ ਉਪਰਾਲਾ ਕਰਨ ਤੇ, ਔਰ ਅਸੀਂ ਇਹਨਾਂ ਦੇ ਨਾਲ ਮਿਲ ਕੇ ਇਸ ਮਿਸ਼ਨ ਨੂੰ ਅੱਗੇ ਲੈ ਕੇ ਚੱਲਾਂਗੇ। ਔਰ ਇਹਨਾਂ ਦਾ thanks ਵੀ ਕਰਨਾ ਚਾਹੁੰਦਾ ਕਿ ਇਹਨਾਂ ਨੇ ਯੂਨੀਵਰਸਿਟੀ ਦੇ ਲਈ ਇਹ ਬੜਾ ਕਲੀਅਰਲੀ ਗੱਲ ਕਹੀ ਹੈ ਕਿ ਪੂਰੀ ਦੀ ਪੂਰੀ ਸਾਡਾ ਐਨ ਆਰ ਆਈ ਡਿਆਸਪੋਰਾ ਜਿਹੜਾ ਯੂ ਐਸ 'ਚ ਬੈਠਾ ਆ, ਇਹ ਉਹਨੂੰ ਲੀਡ ਕਰਨਗੇ ਔਰ ਆਪਾਂ ਨੂੰ ਯੂਨੀਵਰਸਿਟੀ ਲਈ ਜੋ ਵੀ ਜ਼ਰੂਰਤ ਹੈ, ਜਿਸ ਤਰ੍ਹਾਂ ਦੀ ਵੀ ਸਪੋਰਟ ਦੀ ਲੋੜ ਹੈ, ਉਹ ਇਹਨਾਂ ਨੇ ਕਿਹਾ ਹੈ ਕਿ ਅਸੀਂ, ਇਹਨਾਂ ਨੇ ਸ਼ੋਰ ਕੀਤਾ ਹੈ ਕਿ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ, ਅਸੀਂ ਤੁਹਾਡੇ ਨਾਲ ਖੜੇ।
ਭਾਗਾਂ ਭਰਿਆ ਦਿਨ ਹੈ। ਸਾਡੇ ਵਿੱਚ ਜਿਹੜੀ ਕਪੂਰਥਲਾ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਤੇ ਯੂਨੀਵਰਸਿਟੀ ਬਣਨ ਜਾ ਰਹੀ ਆ, ਉਹਨਾਂ ਦੇ ਫਾਊਂਡਰ ਚਾਂਸਲਰ ਫਾਊਂਡਰ ਸੰਦੀਪ ਕੌੜਾ ਜੀ, ਅਸੀਂ ਬੜੇ ਵਡਭਾਗੀ ਹਾਂ ਕਿ ਉਹ ਆਪ ਚੱਲ ਕੇ ਅੱਜ ਮੇਰੇ ਇਸ ਅੱਖਾਂ ਦੇ ਕੈਂਪ ਦੇ ਵਿੱਚ ਆਪਣੀ ਯੂਨੀਵਰਸਿਟੀ ਬਾਰੇ ਗੱਲ ਕੀਤੀ ਅਸੀਂ। ਔਰ ਹੁਣ ਦੂਜਾ ਵੱਡਾ ਕੈਂਪ ਇੱਕੀ ਤਰੀਕ ਨੂੰ ਸਾਡੇ ਨਗਰ ਦੇ ਵਿੱਚ ਇੱਥੇ ਹੀ ਅਸੀਂ ਏਮਜ਼ ਦੇ ਬਹੁਤ ਮਸ਼ਹੂਰ ਡਾਕਟਰ ਆ ਰਹੇ ਆ, ਸਰਦਾਰ ਕਮਲਜੀਤ ਸਿੰਘ ਜੀ ਕੌੜਾ ਸਾਹਿਬ ਵੀ ਇੱਥੇ ਆ, ਜਿਨ੍ਹਾਂ ਨੇ ਬੀਕਾਨੇਰ ਵਾਲੀ ਟ੍ਰੇਨ ਨੂੰ ਪੰਜਾਬ ਤੋਂ ਬਠਿੰਡੇ ਬ੍ਰੇਕਾਂ ਲਾਤੀਆਂ। ਔਰ ਅਸੀਂ ਬੜੇ ਵਡਭਾਗੀ ਹਾਂ। ਔਰ ਇਹ ਦੋਨਾਂ ਕੈਂਪਾਂ ਤੋਂ ਬਾਅਦ ਅਸੀਂ ਯੂਨੀਵਰਸਿਟੀ ਲਈ ਜੋ ਵੀ ਮਾਣ ਤਾਣ, ਜੋ ਵੀ ਸਹਿਯੋਗ ਚਾਹੀਦਾ ਹੋਊ ਕੌੜਾ ਸਾਹਿਬ ਨੂੰ, ਅਸੀਂ ਇਹਨਾਂ ਦੇ ਨਾਲ ਤਨੋਂ ਮਨੋਂ ਤੇ ਧਨੋਂ ਨਾਲ ਆ ਔਰ ਵੱਧ ਤੋਂ ਵੱਧ ਸੇਵਾ ਕਰਾਂਗੇ। ਇਹਨਾਂ ਹੀ ਮੈਂ ਇੰਨੀਆਂ ਕੁ ਬੇਨਤੀਆਂ ਦੇ ਨਾਲ ਮੈਂ ਸਾਰਿਆਂ ਦਾ ਜੀ ਆਇਆਂ, ਸਾਰੀ ਸੰਗਤ ਨੂੰ ਬਹੁਤ ਬਹੁਤ ਧੰਨਵਾਦੀ ਹਾਂ, ਖਾਸ ਤੌਰ ਤੇ ਸੰਦੀਪ ਕੌੜਾ ਜੀ, ਡਾਕਟਰ ਕਮਲਜੀਤ ਜੀ, ਡਾਕਟਰ ਥਿੰਦ ਜੀ, ਮਾਨ ਸਿੰਘ ਜੀ ਔਰ ਰਾਣਾ ਸਾਹਿਬ ਆਏ ਸੀ, ਉਹ ਵੀ ਪਹਿਲਾਂ ਆਪਣਾ ਟਾਈਮ ਲਾ ਗਏ। ਵੈਸੇ ਵਾਅਦਾ ਸਾਡੇ ਨਾਲ ਕੌੜਾ ਸਾਹਿਬ ਦੇ ਨਾਲ ਹੀ ਸੀ ਆਉਣ ਦਾ, ਚਲੋ ਹੁਣ ਇੱਕੀ ਨੂੰ ਫਿਰ ਬੁਲਾਵਾਂਗੇ ਉਹਨਾਂ ਨੂੰ। ਸਾਰਿਆਂ ਨੂੰ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਅੱਜ ਮੈਰੀਪੁਰ ਪਿੰਡ ਵਿੱਚ ਅਸੀਂ ਅੱਖਾਂ ਦਾ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਕਿ ਅੱਖਾਂ ਦੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਤਾਂ ਹੋਏਗਾ ਹੀ ਹੋਏਗਾ, ਖਾਸ ਕਰ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਚਿੱਟਾ ਮੋਤੀਆ ਹੈ, ਜਿਹੜੀ ਕਿ ਬਲਾਈਂਡਨੈਸ ਦੀ ਸਭ ਤੋਂ ਵੱਡੀ ਕਹਿੰਦਾ ਪ੍ਰੋਬਲਮ ਹੈਗੀ ਹੈ, ਜਿਹੜੀ ਕਿ ਪ੍ਰੀਵੈਂਟੇਬਲ ਬਲਾਈਂਡਨੈਸ ਜਾਂ ਕਿਉਰੇਬਲ ਬਲਾਈਂਡਨੈਸ, ਉਹਦੇ ਇਲਾਜ ਵਾਸਤੇ ਅਸੀਂ ਇੱਥੇ ਆਏ ਹਾਂ। ਉਹਨਾਂ ਪੇਸ਼ੈਂਟਸ ਨੂੰ ਅਸੀਂ ਚੂਜ਼ ਕਰਾਂਗੇ ਔਰ ਬੈਸਟ ਟੈਕਨੀਕ ਦੇ ਨਾਲ, ਜਿਹਨੂੰ ਅਸੀਂ ਕਹਿੰਦੇ phacoemulsification with foldable I O Ls, ਉਹਦੇ ਨਾਲ ਅਸੀਂ ਮਰੀਜ਼ਾਂ ਦਾ ਆਪਰੇਸ਼ਨ ਕਰਾਂਗੇ ਔਰ ਜਿਹੜੀ ਬੈਸਟ ਸੁਵਿਧਾ ਦੇ ਨਾਲ ਸਾਰਿਆਂ ਦਾ ਆਪਰੇਸ਼ਨ ਹੋਏਗਾ, ਤਾਂ ਕਿ ਬਿਨਾਂ ਪੱਟੀ ਤੋਂ, ਬਿਨਾਂ ਟਾਂਕੇ ਤੋਂ ਪੇਸ਼ੈਂਟ ਘਰ ਜਾ ਸਕੇ ਔਰ ਬਿਨਾਂ ਐਨਕ ਤੋਂ ਉਹ ਦੇਖ ਸਕੇ। ਅੱਖਾਂ ਦੀਆਂ ਬਿਮਾਰੀਆਂ ਜਿਹੜੀਆਂ ਕਿ ਬੜੀਆਂ ਹੀ ਕਾਮਨ ਹੁੰਦੀਆਂ ਜਾ ਰਹੀਆਂ ਹਨ, ਉਹਨਾਂ 'ਚ ਚਿੱਟਾ ਮੋਤੀਆ ਸਭ ਤੋਂ ਵੱਡੀ ਗੱਲ ਹੈ। ਉਸ ਤੋਂ ਬਾਅਦ ਕਾਲਾ ਮੋਤੀਆ, ਫਿਰ ਆਪਣੇ ਇੱਥੇ ਸ਼ੂਗਰ ਦੀ ਬਿਮਾਰੀ ਕਾਫੀ ਜ਼ਿਆਦਾ ਹੈ, ਜਿਹਦੇ ਨਾਲ ਕਿ ਲੋਕਾਂ ਨੂੰ ਪ੍ਰੋਬਲਮਸ ਹੁੰਦੀਆਂ ਹਨ। ਉਹਦੇ ਵਾਸਤੇ ਸਾਡਾ ਪੂਰਾ ਡਿਪਾਰਟਮੈਂਟ ਹੈ ਜਿਹੜਾ ਕਿ ਹਸਪਤਾਲ ਵਿੱਚ ਰਨ ਕਰਦਾ ਹੈ। ਹਸਪਤਾਲ ਦੀਆਂ ਤਿੰਨ ਬ੍ਰਾਂਚਿਸ ਹਨ, ਪਠਾਨਕੋਟ, ਹੁਸ਼ਿਆਰਪੁਰ ਔਰ ਜਲੰਧਰ ਦੇ ਵਿੱਚ, ਔਰ ਫਿਊਚਰ ਦੇ ਵਿੱਚ ਅਸੀਂ ਹੁਣ ਜਿਹੜੀ ਨਵੀਂ ਬ੍ਰਾਂਚ ਖੋਲ੍ਹਣ ਜਾ ਰਹੀ ਹੈ ਉਹ ਲੁਧਿਆਣਾ ਹੈ। ਜਿੱਦਾਂ ਕਿ ਹੁਣੇ ਗੱਲ ਹੋ ਰਹੀ ਸੀ, ਜਗ੍ਹਾ ਜਗ੍ਹਾ ਤੇ ਆਪਣੇ ਮੈਡੀਕਲ ਸੁਵਿਧਾ ਪ੍ਰਾਪਤ ਹੋਣੀ ਚਾਹੀਦੀ ਹੈ। ਸਰ ਅਸੀਂ ਵਚਨਬੱਧ ਹਾਂ ਕਿ ਅਸੀਂ ਚੰਗੀ ਸਹੂਲਤ ਸਭ ਜਗ੍ਹਾ ਦਈਏ। ਇਸ ਤੋਂ ਬਾਅਦ ਜਿਹੜੀ ਨਵੀਂ ਬ੍ਰਾਂਚ ਆਏਗੀ ਉਹ ਨਵਾਂ ਸ਼ਹਿਰ ਵਿੱਚ ਔਰ ਉਸ ਤੋਂ ਬਾਅਦ ਫਿਰ ਕਪੂਰਥਲਾ ਦੇ ਵਿੱਚ। ਅਗਲੇ ਪੰਜ ਮਹੀਨੇ ਦੇ ਵਿੱਚ ਇਹ ਤਿੰਨੇ ਬ੍ਰਾਂਚੇਸ ਖੁੱਲ੍ਹਣਗੀਆਂ, ਜਿਹਦੇ ਵਿੱਚ ਕਿ ਸਾਰੇ ਸਹੂਲਤਾਂ ਮਿਲ ਸਕਣ ਔਰ ਅਸੀਂ ਜਗ੍ਹਾ ਜਗ੍ਹਾ ਕੈਂਪ ਲਗਾਵਾਂਗੇ। ਮੈਰੀਪੁਰ ਵਿੱਚ ਅਸੀਂ ਸੋਚ ਰਹੇ ਹਾਂ ਕਿ ਹਰ ਸਾਲ ਹੀ ਅਸੀਂ ਇੱਕ ਕੈਂਪ ਲਗਾਇਆ ਕਰਾਂਗੇ, ਜਿਹਦੇ ਨਾਲ ਕਿ ਸਾਰੇ ਮਰੀਜ਼ਾਂ ਨੂੰ ਆਰਾਮ ਮਿਲ ਸਕੇ ਔਰ ਨਿਗਾਹ ਮਿਲ ਸਕੇ ਔਰ ਚੰਗੀ ਦੁਨੀਆ ਉਹ ਦੇਖ ਸਕਣ, ਆਨੰਦ ਉਹਦਾ ਮਾਣ ਸਕਣ।
ਜਿਨ੍ਹਾਂ ਨੇ ਕੈਂਪ ਲਵਾਇਆ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਰਦਾਰ ਧਰਮ ਸਿੰਘ ਹੁਣੀ ਉਹ ਸਾਡੇ ਨਾਲ ਸਹਿਯੋਗ ਦੇ ਰਹੇ ਹਨ ਕੈਂਪ ਲਗਾਉਣ ਵਾਸਤੇ ਮੈਰੀਪੁਰ ਪਿੰਡ ਦੇ ਵਿੱਚ। ਉਹਨਾਂ ਵੱਲੋਂ ਪਿਛਲੇ ਸਾਲ ਹੀ ਸਾਨੂੰ ਅਹ, ਉਹਨਾਂ ਦੀ ਰਿਕੁਐਸਟ ਆਈ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਕੈਂਪ ਲਗਾਉਣਾ ਚਾਹੁੰਦੇ ਹਾਂ, ਤਾਂ ਅਸੀਂ ਹਾਂ ਕੀਤੀ ਔਰ ਅੱਜ ਅਸੀਂ ਇੱਥੇ ਪਿੰਡ ਵਿੱਚ ਹਾਂ। ਉਹਨਾਂ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਹੈ। ਉਹਨਾਂ ਦਾ ਇੱਕ ਤਰ੍ਹਾਂ ਕਹੀਏ ਕਿ ਰੁਝਾਨ ਹੈ ਕਿ ਪਿੰਡ ਔਰ ਇਲਾਕੇ ਦੀ ਚੰਗਾ ਉਥਾਨ ਹੋਵੇ, ਮੈਡੀਕਲ ਸਹਾਇਤਾ ਮਿਲੇ ਔਰ ਚੰਗੀ ਪੜ੍ਹਾਈ ਲਿਖਾਈ ਦੇ ਵਿੱਚ ਇੱਥੋਂ ਦੇ ਨੌਜਵਾਨ ਹੋਣ, ਟੈਕਨੀਕਲ ਐਜੂਕੇਸ਼ਨ ਉਹਨਾਂ ਨੂੰ ਮਿਲੇ। ਜਿੱਦਾਂ ਕਿ ਊਧਮ ਸਿੰਘ ਸਕਿੱਲ ਯੂਨੀਵਰਸਿਟੀ ਬਣਨ ਜਾ ਰਹੀ ਹੈ, ਉਹਦੇ ਵਿੱਚ ਵੀ ਉਹਨਾਂ ਦਾ ਪੂਰਾ ਯੋਗਦਾਨ ਹੈ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਹਦੇ ਵਿੱਚ ਯੋਗਦਾਨ ਦਈਏ ਔਰ ਉਹਨੂੰ ਅੱਗੇ ਵਧਾਈਏ।
ਕਰਨਾ ਕੀ, ਧੰਨਵਾਦ ਧਰਮੇ ਦਾ ਕਿ ਹੋਰ ਕੀ।
ਅੱਖਾਂ ਦਾ ਕੈਂਪ ਲਾਇਆ।
ਤੁਹਾਨੂੰ ਕਿੱਦਾਂ ਲੱਗ ਰਿਹਾ ਅੱਖਾਂ ਚੈੱਕ ਕਰਾ ਕੇ?
ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਹੈ।
ਜਿਹੜੇ ਡਾਕਟਰ ਆਏ ਹੈਗੇ ਆ, ਉਹਨਾਂ ਨੇ ਤੁਹਾਡਾ ਟ੍ਰੀਟਮੈਂਟ ਵਧੀਆ ਕੀਤਾ ਵਾ?
ਹਾਂਜੀ।
ਜਿਨ੍ਹਾਂ ਨੇ ਕੈਂਪ ਲਾਇਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਅੱਗੇ ਤੋਂ ਅੱਗੇ ਹੋਰ ਕੈਂਪ ਲਾਣਾ?
ਅੱਗੇ ਤੋਂ ਇਹ ਸਾਲ ਬਾਅਦ ਲਾਉਂਦੇ ਹੀ ਆ ਕੈਂਪ।
ਕਿੰਨਵਾਂ ਕੈਂਪ ਹੈਗਾ ਇਹ?
ਇਹ ਦੂਜਾ।
ਅੱਜ ਧਰਮ ਸਿੰਘ ਖਿੰਡਾ ਵੱਲੋਂ ਅੱਖਾਂ ਦਾ ਕੈਂਪ ਲੱਗਿਆ ਆ ਤੇ ਜੋ ਕਿ ਇੱਕ ਬਹੁਤ ਵਧੀਆ ਉਪਰਾਲਾ ਆ ਤੇ ਹਰੇਕ ਦੀ ਤਰ੍ਹਾਂ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ ਵੀ ਤੇ ਸਾਰੇ ਨਗਰ ਨਿਵਾਸੀਆਂ ਨੂੰ ਵੀ।
ਡਾਕਟਰ ਕਿਵੇਂ ਹੈ?
ਹਾਂ, ਡਾਕਟਰ ਬਹੁਤ ਵਧੀਆ, ਡਾਕਟਰ ਆਪਣੇ ਥਿੰਦ ਆਏ ਸੀ ਜਲੰਧਰ ਤੋਂ ਤੇ ਵਧੀਆ ਉਹਨਾਂ ਦਾ ਟ੍ਰੀਟਮੈਂਟ ਆ।
ਬਹੁਤ ਵਧੀਆ ਲੱਗਾ ਜੀ।
ਜਿਨ੍ਹਾਂ ਨੇ ਚੈੱਕਅਪ ਲਵਾਇਆ ਤੁਹਾਡਾ ਕੈਂਪ, ਤੁਹਾਨੂੰ ਕਿੱਦਾਂ ਲੱਗਾ? ਉਹਨਾਂ ਦਾ ਧੰਨਵਾਦ ਕਿੱਦਾਂ ਕਰੋਗੇ?
ਹਾਂ, ਉਹਨਾਂ ਦਾ ਬਹੁਤ ਬਹੁਤ ਸਾਡੇ ਕੋਲ ਉਹ ਲਫ਼ਜ਼ ਕਹਿਣ ਨੂੰ ਨਹੀਂ ਗੇ ਜਿਹੜੇ, ਉਹਨਾਂ ਦੀ ਬਹੁਤ ਕਿਰਪਾ। ਹਾਂਜੀ।
ਤੇ ਅੱਗੇ ਕੈਂਪ ਤੁਹਾਨੂੰ ਕਿੱਦਾਂ ਲੱਗਿਆ?
ਲੱਗ- ਅੱਗੇ ਤੋਂ ਹੀ ਇੱਦਾਂ ਹੀ ਲੱਗਦਾ ਰਹੇ, ਪਰਮਾਤਮਾ ਉਹਨਾਂ ਨੂੰ ਬਲ ਤੇ ਉਦਮ ਬਖਸ਼ੇ।
ਤੇ ਸਾਡੇ ਪਿੰਡ ਜਿਹੜਾ ਥਿੰਦ ਆਈ ਹਸਪੀਟਲ ਜਲੰਧਰ ਵਾਲਿਆਂ ਨੇ ਤੇ ਸਾਡੇ ਚਾਚਾ ਜੀ ਸਰਦਾਰ ਧਰਮ ਸਿੰਘ ਖਿੰਡਾ ਜੀ ਰਹਿਨਮਾਈ ਹੇਠ ਜਿਹੜਾ ਥਿੰਦ ਆਈ ਹਸਪੀਟਲ ਨੇ ਕੈਂਪ ਲਾਇਆ, ਬਹੁਤ ਹੀ ਵਧੀਆ ਉਪਰਾਲਾ ਜੋ ਕਿ ਲੋੜਵੰਦ ਲੋਕਾਂ ਲਈ ਬਹੁਤ ਹੀ ਵਧੀਆ ਇੱਕ ਕਰਮ ਹੈ। ਅ, ਇਹੋ ਜਿਹੇ ਜਿਹੜੇ ਆਈ ਚੈੱਕਅਪ ਦੇ ਜਿਹੜੇ ਲੱਗਣੇ ਚਾਹੀਦੇ, ਸਾਲ ਬਾਅਦ ਤ- ਤਕਰੀਬਨ ਲੱਗਣੇ ਚਾਹੀਦੇ ਆ। ਸਗੋਂ ਸਾਡੇ ਚਾਚਾ ਜੀ ਤਕਰੀਬਨ ਲਵਾ ਹੀ ਦਿੰਦੇ ਆ ਸਾਡੇ ਪਿੰਡ ਖਾਸ ਕਰਕੇ। ਹੁਣ ਤੁਸੀਂ ਦੇਖਿਆ ਉਹ ਬਹੁਤ ਹੁੰਮ ਹੁਮਾ ਕੇ ਆਸੇ-ਪਾਸੇ ਪਿੰਡਾਂ ਤੋਂ ਸੰਗਤ ਇੱਥੇ ਪਹੁੰਚੀ ਹੈ ਜੀ। ਅ, ਅ, ਆਪ ਦੇਖੋ ਚੱਲ ਰਿਹਾ ਕਿੰਨਾ ਵਧੀਆ ਤਰ੍ਹਾਂ, ਅ, ਇਕੱਠ ਚੰਗਾ ਹੋਇਆ ਹੋਇਆ ਜੀ। ਆਈ ਚੈੱਕਅਪ ਚੰਗਾ, ਡਾਕਟਰ ਸਾਹਿਬ ਆਏ ਸੀ ਵਧੀਆ, ਉਹਨਾਂ ਨੇ ਆਪ ਦੇਖਦੇ ਪਏ ਲੋਕਾਂ ਨੂੰ।
ਬਹੁਤ ਵਧੀਆ ਲੱਗਾ ਸਾਨੂੰ। ਇਹਨਾਂ ਨੂੰ ਸਿਲਾਈ ਦਾ ਵੀ ਸਿਖਾਉਂਦੇ ਆ ਜੀ, ਆਪਦੇ ਕੋਲੋਂ ਖਰਚੇ ਕਰਦੇ ਸਾਰੇ। ਬਹੁਤ ਬਹੁਤ ਧੰਨਵਾਦ ਭਾਜੀ ਧਰਮ ਸਿੰਘ ਦਾ। ਹਾਂਜੀ।
ਜਿਹੜਾ ਕੈਂਪ ਲਵਾਇਆ ਤੁਹਾਨੂੰ?
ਕੈਂਪ ਲਵਾਇਆ ਵਾ ਉਹਨਾਂ, ਭਾਜੀ ਧਰਮ ਸਿੰਘ ਨੇ ਲਵਾਇਆ ਨਾ। ਹਾਂਜੀ, ਬਹੁਤ ਧੰਨਵਾਦ ਉਹਨਾਂ ਦਾ ਜੀ।
ਡਾਕਟਰ ਆਏ ਆ?
ਹਾਂਜੀ, ਥਿੰਦ ਡਾਕਟਰ, ਡਾਕਟਰ ਵੀ ਬੜੇ ਸਿਆਣੇ ਆ ਜੀ। ਹਾਂਜੀ।
ਅੱਗੇ ਤੋਂ ਕੈਂਪ ਕਿੱਦਾਂ ਲੱਗਦੇ ਰਹਿਣ ਇੱਦਾਂ ਦੇ?
ਹਾਂਜੀ ਹਾਂ, ਲਾਉਂਦੇ ਆ ਹਰ ਵਾਰੀ। ਹਾਂਜੀ, ਹਰ ਵਾਰੀ ਲਾਉਂਦੇ ਆ।
ਕਿੰਨਵਾਂ ਕੈਂਪ ਹੈ?
ਇਹਨਾਂ ਦਾ ਹੈਗਾ ਹੀ ਹੈ ਤੀਜਾ ਚੌਥਾ।
ਅਸੀਂ thanks ਕਰਨਾ ਚਾਹੁੰਦੇ ਹਾਂ ਸਰਦਾਰ ਧਰਮ ਸਿੰਘ ਜੀ ਦਾ। ਉਹਨਾਂ ਨੇ ਸਾਡੇ ਪਿੰਡ ਕੈਂਪ ਲਵਾਇਆ ਆਈਸ ਦਾ, ਡਾਕਟਰ ਥਿੰਦ ਨੂੰ ਬੁਲਾਇਆ ਜਲੰਧਰ ਹਸਪੀਟਲ ਤੋਂ, ਉਹ ਬਹੁਤ ਫੇਮਸ ਆ। ਆਈ ਆਈ ਚੈੱਕਅਪ ਕਰਵਾਇਆ, ਬਹੁਤ ਵਧੀਆ ਜਿੱਦਾਂ ਰਿਹਾ ਸਾਡਾ ਐਕਸਪੀਰੀਅੰਸ ਜਿੱਦਾਂ।